ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਮਤਰੇਆ ਪਤੀ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਕਿਉਂ ਹੈਰਾਨ ਹੋ ਗਈ? ਜਦੋਂ ਇੱਕ ਮਾਂ ਮਤਰੇਈ ਹੋ ਸਕਦੀ ਹੈ, ਮਤਰੇਆ ਬਾਪ ਹੋ ਸਕਦਾ ਹੈ, ਇੱਕ ਭਰਾ ਅਤੇ ਭੈਣ ਮਤਰੇਏ ਹੋ ਸਕਦੇ ਹਨ, ਤਾਂ ਫਿਰ ਇੱਕ ਪਤੀ ਮਤਰੇਆ ਕਿਉਂ ਨਹੀਂ ਹੋ ਸਕਦਾ? ਇਹ ਕਹਿ ਕੇ ਉਹ ਹੱਸ ਪਈ ਅਤੇ ਕਾਫੀ ਦੇਰ ਤੱਕ ਹੱਸਦੀ ਰਹੀ। ਵਿਆਹ ਤੋਂ ਬਾਅਦ ਉਸ ਦੀ ਉਦਾਸੀ ਸਾਰੀ ਹਵੇਲੀ ਵਿੱਚ ਫੈਲ ਗਈ ਸੀ। ਘਰ ਦੀ ਮਨਹੂਸੀਅਤ ਤੋਂ ਡਰੀ ਹੋਈ ਉਹ ਕੋਠੀ ਦੇ ਲਾਨ ਵਿੱਚ ਚਲੀ ਗਈ ਸੀ। ਲਾਨ ਦਾ ਇਹ ਕੋਨਾ ਭਾਵੇਂ ਹਨੇਰੇ ਵਿੱਚ ਡੁੱਬਿਆ ਹੋਇਆ ਸੀ, ਫਿਰ ਵੀ ਉਸ ਨੂੰ ਚੰਗਾ ਲੱਗ ਰਿਹਾ ਸੀ। ਲਾਨ ਦੇ ਹਨੇਰੇ ਕੋਨੇ ਵਿੱਚ ਬੈਠੀ ਹੋਈ ਵੀ ਉਹ ਵਰਾਂਡੇ ਵਿੱਚ ਲਟਕਦੀ ਆਖਰੀ ਬਿਜਲੀ ਦੀ ਲੜੀ ਵੱਲ ਦੇਖਦੀ ਰਹੀ, ਜਿਸ ਨੂੰ ਚੌਹਾਨ ਸਾਹਿਬ ਗਲਤੀ ਨਾਲ ਉਤਾਰਨਾ ਭੁੱਲ ਗਏ ਸਨ ਜਾਂ ਉੱਥੇ ਲਟਕਦੇ ਛੱਡ ਗਏ ਸਨ, ਤਾਂ ਜੋ ਲੰਘਣ ਵਾਲੇ ਜਾਣ ਸਕਣ ਕਿ ਇਸ ਘਰ ਵਿੱਚ ਹੁਣੇ-ਹੁਣੇ ਵਿਆਹ ਹੋਇਆ ਹੈ। ਉਹ ਜਾਣਦੀ ਸੀ ਕਿ ਨੀਰਾ ਕੋਲ ਉਸਦੇ ਹਾਸੇ ਦਾ ਕੋਈ ਜਵਾਬ ਨਹੀਂ ਸੀ। ਕੌਫੀ ਪੀਂਦੇ ਹੋਏ ਨੀਰਾ ਚੁੱਪਚਾਪ ਉਸ ਨੂੰ ਦੇਖਦੀ ਰਹੀ। ਵਿਆਹ ਦੇ ਭੀੜ ਭੜੱਕੇ ਤੋਂ ਬਾਅਦ ਉਸਦੇ ਮੂੰਹੋਂ ਮਤਰੇਆ ਪਤੀ ਸ਼ਬਦ ਉਸ ਨੂੰ ਬਹੁਤ ਅਜੀਬ ਲੱਗ ਰਿਹਾ ਸੀ। ਨੀਰਾ ਨੇ ਚੌਹਾਨ ਸਾਹਿਬ ਅਤੇ ਉਸਦੇ ਪਰਿਵਾਰ ਦੇ ਖੁਸ਼ੀ ਭਰੇ ਚਿਹਰਿਆਂ ਵਿਚਕਾਰ ਉਹਨਾਂ ਵੱਲੋਂ ਆਪਣੀ ਧੀ ਦਾ ਕੰਨਿਆਦਾਨ ਕਰਦੇ ਹੋਏ ਦੇਖਿਆ ਸੀ। ਇਸ ਲਈ ਉਹ ਆਪਣੀ ਭੈਣ ਦੀ ਇਸ ਬੇਤੁਕੀ ਗੱਲ ਤੇ ਕਿਵੇਂ ਵਿਸ਼ਵਾਸ ਕਰ ਸਕਦੀ ਸੀ? ਕਿਸੇ ਵੀ ਔਰਤ ਲਈ ਉਸ ਦੀ ਧੀ ਦੇ ਵਿਆਹ ਦਾ ਮੌਕਾ ਉਸ ਦੀ ਵਿਆਹੁਤਾ ਜ਼ਿੰਦਗੀ ਦਾ ਸਿਖਰ ਹੁੰਦਾ ਹੈ। ਇੱਕ ਹਲਚਲ ਹੁੰਦੀ ਹੈ ਆਪਣੀ ਪੂਰੀ ਜ਼ਿੰਦਗੀ ਆਪਣੇ ਜੀਵਨ ਸਾਥੀ ਨਾਲ ਇੱਜ਼ਤ ਨਾਲ ਬਿਤਾਉਣ ਲਈ। ਫਿਰ ਉਹ ਕਿਉਂ ਭਟਕ ਰਹੀ ਹੈ? ਉਸ ਦਾ ਬੇਟਾ ਅਮਰੀਕਾ ਵਿੱਚ ਇੱਕ ਇੰਜੀਨੀਅਰ ਹੈ। ਉਹ ਅੱਜ ਦੀ ਫਲਾਈਟ ਰਾਹੀਂ ਵਾਪਸ ਆ ਗਿਆ ਸੀ। ਉਸ ਦੀ ਧੀ ਇੱਕ ਆਈ ਏ ਐਸ ਹੈ। ਉਸਨੇ ਸਿਖਲਾਈ ਦੌਰਾਨ ਹੀ ਆਪਣਾ ਪਸੰਦੀਦਾ ਸਾਥੀ ਚੁਣ ਲਿਆ ਸੀ। ਤ੍ਰਿਸ਼ਨਾ ਫਿਰ ਬੋਲੀ, ਤੂੰ ਮੇਰੀ ਗੱਲ ਦਾ ਜਵਾਬ ਕਿਉਂ ਨਹੀਂ ਦਿੱਤਾ ਕਿ ਚੌਹਾਨ ਸਾਹਿਬ ਮੇਰਾ ਮਤਰੇਆ ਪਤੀ ਹੈ? ਤ੍ਰਿਸ਼ਨਾ ਜੀ, ਤੁਸੀਂ ਅਜੀਬ ਗੱਲਾਂ ਕਰ ਰਹੇ ਹੋ। ਮੈਂ ਉਹਨਾਂ ਨੂੰ ਕਦੇ ਵੀ ਤੁਹਾਡੇ ਨਾਲ ਬੇਇਨਸਾਫੀ ਕਰਦੇ ਜਾਂ ਤੁਹਾਡਾ ਨਿਰਾਦਰ ਕਰਦੇ ਨਹੀਂ ਦੇਖਿਆ। ਤ੍ਰਿਸ਼ਨਾ ਬੋਲੀ, ਇਹੀ ਤਾਂ ਇਸ ਪਤੀ ਪਤਨੀ ਦੇ ਰਿਸ਼ਤੇ ਦਾ ਜਾਦੂ ਹੈ। ਬਾਹਰੋਂ ਹਰ ਜੋੜਾ ਮੁਸਕਰਾਉਂਦਾ ਅਤੇ ਹੱਸਦਾ ਜਾਪਦਾ ਹੈ। ਜੋ ਇੱਕ ਦੂਜੇ ਨੂੰ ਮਿਲਦੇ ਹਨ, ਉਹ ਮਹਿਸੂਸ ਕਰਦੇ ਹਨ ਕਿ ਇੱਕ ਦੂਜੇ ਤੋਂ ਬਿਨਾਂ ਅਧੂਰਾ ਹੈ, ਪਰ ਅੰਦਰੋਂ ਬਹੁਤ ਸਾਰੇ ਛੋਟੇ-ਛੋਟੇ ਸਬੰਧ ਅਤੇ ਵਖਰੇਵੇਂ ਹੁੰਦੇ ਹਨ। ਕੋਈ ਵੀ ਜਾਣ ਵੀ ਨਹੀਂ ਸਕਦਾ ਕਿ ਅੰਦਰ ਕੀ ਹੋ ਰਿਹਾ ਹੈ। ਨੀਰਾ ਨੇ ਕਿਹਾ, ਪਰ ਤੁਸੀਂ ਇਹ ਕਿਉਂ ਕਹਿ ਰਹੇ ਹੋ? ਮੈਂ ਤੁਹਾਡੇ ਵਿਆਹ ਤੋਂ ਲੈ ਕੇ ਤੁਹਾਡੀ ਧੀ ਦੇ ਵਿਆਹ ਤੱਕ ਤੁਹਾਡੇ ਨਾਲ ਰਹੀ ਹਾਂ। ਮੈਂ ਕਦੇ ਵੀ ਅਜਿਹੇ ਕਿਸੇ ਧਾਗੇ ਦੇ ਟੁੱਟਣ ਦੀ ਆਵਾਜ਼ ਨਹੀਂ ਸੁਣੀ।
ਹਾਂ ਹਾਂ, ਅਸਲੀ ਕਨੈਕਸ਼ਨ ਜੁੜਿਆ ਕਦੋਂ ਸੀ ਕਿ ਤੂੰ ਇਸ ਦੀ ਟੁੱਟਣ ਦੀ ਆਵਾਜ਼ ਸੁਣ ਸਕਦੀ? ਖੈਰ, ਕੋਈ ਕਿੰਨੀ ਵੀ ਕੋਸ਼ਿਸ਼ ਕਰੇ, ਇਸ ਦੀ ਟੁੱਟਣ ਦੀ ਆਵਾਜ਼ ਕੌਣ ਸੁਣ ਸਕਦਾ ਹੈ? ਕੀ ਤੁਹਾਨੂੰ ਯਾਦ ਹੈ, ਤੁਸੀਂ ਸਾਰੇ ਮੇਰੇ ਵਿਆਹ ਤੋਂ ਬਹੁਤ ਹੈਰਾਨ ਹੋਏ ਸੀ? ਉਹ ਕੁਰਸੀ ਤੇ ਅੱਗੇ ਖਿਸਕਦੀ ਹੈ ਅਤੇ ਆਪਣਾ ਸਿਰ ਪਿੱਛੇ ਰੱਖ ਲੈਂਦੀ ਹੈ। ਮੇਰਾ ਵਿਆਹ ਇੱਕ ਕਾਰੋਬਾਰੀ ਪਰਿਵਾਰ ਦੇ ਇਕਲੌਤੇ ਪੁੱਤਰ ਨਾਲ ਹੋਇਆ ਸੀ। ਜਦੋਂ ਅਸੀਂ ਦੇਹਰਾਦੂਨ ਜਾ ਰਹੇ ਸੀ ਤਾਂ ਤੁਸੀਂ ਸਾਰੇ ਵੀ ਮੈਨੂੰ ਸਟੇਸ਼ਨ ਤੇ ਵਿਦਾ ਕਰਨ ਗਏ ਸੀ। ਉਹਨਾਂ ਦਿਨਾਂ ਵਿੱਚ ਸਾਡੇ ਵਰਗੀਆਂ ਮੱਧ ਵਰਗ ਦੀਆਂ ਕੁੜੀਆਂ ਲਈ ਰੇਲ ਗੱਡੀ ਦੀ ਫਸਟ ਕਲਾਸ ਦਾ ਪਰਸਨਲ ਡੱਬਾ ਬਹੁਤ ਵੱਡੀ ਗੱਲ ਹੁੰਦੀ ਸੀ, ਹੈ ਨਾ? ਉਹ ਕੁਝ ਸੋਚਾਂ ਵਿੱਚ ਗੁਆਚ ਗਈ। ਉਹ ਭੁੱਲਣਾ ਚਾਹੁੰਦੀ ਸੀ ਕਿ ਉਹ ਗਹਿਣਿਆਂ ਦੇ ਭਾਰ ਨਾਲ ਝੁਕੀ ਹੋਈ ਰੇਲ ਗੱਡੀ ਦੇ ਡੱਬੇ ਵਿੱਚ ਕਿਵੇਂ ਬੈਠੀ ਸੀ। ਅੰਦਰ ਉਸਦੇ ਸਰੀਰ ਦਾ ਹਰ ਰੇਸ਼ਾ ਇੱਕ ਮਿੱਠੇ ਰੋਮਾਂਚ ਨਾਲ ਕੰਬ ਰਿਹਾ ਸੀ। ਆਪਣੀਆਂ ਅੱਖਾਂ ਦੇ ਕੋਨੇ ਤੋਂ ਉਹ ਚੌਹਾਨ ਸਾਹਿਬ ਨੂੰ ਅਤੇ ਉਸਦੇ ਰਿਸ਼ਤੇਦਾਰਾਂ ਨੂੰ ਅਲਵਿਦਾ ਕਹਿੰਦੇ ਹੋਏ ਦੇਖਦੀ ਰਹੀ। ਜਿਵੇਂ ਹੀ ਚੌਹਾਨ ਸਾਹਿਬ ਨੇ ਡੱਬੇ ਦਾ ਦਰਵਾਜ਼ਾ ਬੰਦ ਕੀਤਾ ਅਤੇ ਅਚਾਨਕ ਉਸ ਦਾ ਚਿਹਰਾ ਆਪਣੇ ਹੱਥਾਂ ਵਿੱਚ ਲਿਆ, ਉਸ ਦਾ ਸਰੀਰ ਇੱਕ ਅਣਜਾਣ ਨਸ਼ੇ ਨਾਲ ਕੰਬਣ ਲੱਗ ਪਿਆ। ਉਸ ਦੇ ਬੁੱਲ੍ਹ ਇੱਕ ਗਰਮ ਸ਼ੋਅ ਦੀ ਕਲਪਨਾ ਨਾਲ ਕੰਬਣ ਲੱਗ ਪਏ। ਨਸ਼ੇ ਕਾਰਨ ਉਸ ਦੀਆਂ ਅੱਖਾਂ ਅੱਧੀਆਂ ਬੰਦ ਹੋ ਗਈਆਂ। ਚੌਹਾਨ ਸਾਹਿਬ ਨੇ ਆਪਣੇ ਬੁੱਲ੍ਹ ਉਸ ਦੇ ਬੁੱਲ੍ਹਾਂ ਤੇ ਰੱਖਣ ਦੀ ਬਜਾਏ ਉਸ ਦੇ ਮੱਥੇ ਤੇ ਰੱਖ ਦਿੱਤੇ। ਤੂੰ ਥੱਕ ਗਈ ਹੋਵੇਂਗੀ, ਸੌਂ ਜਾ, ਮੈਂ ਆਪਣੇ ਕੱਪੜੇ ਬਦਲਣ ਜਾ ਰਿਹਾ, ਤੂੰ ਵੀ ਆਪਣੇ ਕੱਪੜੇ ਬਦਲ ਲੈ। ਮੇਰੇ ਜਵਾਬ ਦੀ ਉਡੀਕ ਕੀਤੇ ਬਿਨਾਂ ਉਸਨੇ ਏਅਰ ਬੈਗ ਵਿੱਚੋਂ ਆਪਣਾ ਨਾਈਟ ਸੂਟ ਕੱਢਿਆ ਅਤੇ ਬਾਥਰੂਮ ਵਿੱਚ ਬਦਲਣ ਲਈ ਚਲਾ ਗਿਆ। ਉਹ ਸਜੀ ਧਜੀ ਹੈਰਾਨ ਰਹਿ ਗਈ। ਮੇਰੀ ਭਾਬੀ ਨੇ ਮੈਨੂੰ ਸਜਾਉਂਦੇ ਸਮੇਂ ਕਿੰਨਾ ਮਜ਼ਾਕ ਕੀਤਾ ਸੀ। ਭਾਬੀ, ਤੁਸੀਂ ਬਹੁਤ ਕਿਸਮਤ ਵਾਲੇ ਹੋ। ਸਾਡਾ ਹਨੀਮੂਨ ਤਾਂ ਇੱਕ ਬੰਦ ਕਮਰੇ ਵਿੱਚ ਹੀ ਸੀ। ਤੁਸੀਂ ਆਪਣਾ ਹਨੀਮੂਨ ਇੱਕ ਸ਼ੁਕ-ਸ਼ੁਕ ਕਰਦੀ ਗੱਡੀ ਵਿੱਚ ਮਨਾਓਗੇ। ਸਾਡਾ ਭਰਾ ਐਸ਼ੋ ਆਰਾਮ ਦਾ ਬਹੁਤ ਸ਼ੌਕੀਨ ਹੈ। ਮੈਂ ਤੁਹਾਨੂੰ ਇੰਨਾ ਸਜਾਵਾਂਗੀ ਕਿ ਉਹ ਤੁਹਾਡੇ ਚਿਹਰੇ ਤੋਂ ਆਪਣੀਆਂ ਅੱਖਾਂ ਨਹੀਂ ਹਟਾ ਸਕੇਗਾ। ਉਹ ਡੱਬੇ ਵਿੱਚ ਇੱਕ ਪ੍ਰੇਮੀ ਵਾਂਗ ਸਿਰ ਤੋਂ ਪੈਰਾਂ ਤੱਕ ਉਡੀਕ ਕਰ ਰਹੀ ਸੀ ਅਤੇ ਉਹ ਉਸ ਵੱਲ ਵੇਖੇ ਬਿਨਾਂ ਆਪਣੇ ਕੱਪੜੇ ਬਦਲਣ ਲਈ ਚਲਾ ਗਿਆ ਅਤੇ ਆਪਣੇ ਕੱਪੜੇ ਬਦਲਣ ਤੋਂ ਬਾਅਦ ਉਹ ਉੱਪਰਲੀ ਬਰਥ ਤੇ ਸੌਂ ਗਿਆ। ਮੈਂ ਹੇਠਲੀ ਬਰਥ ਤੇ ਇੱਕ ਮੂਰਤੀ ਵਾਂਗ ਬੈਠੀ ਰਹਿ ਗਈ ਸੀ। ਇਹ ਮੇਰੀ ਜ਼ਿੰਦਗੀ ਦੀ ਹਨੀਮੂਨ ਰਾਤ ਨਹੀਂ ਸੀ, ਇਹ ਇੱਕ ਦੁਲਹਨ ਦੀ ਇੱਕ ਬੋਰਿੰਗ ਅਤੇ ਨੀਰਸ ਰਾਤ ਸੀ। ਮੈਂ ਆਪਣੀ ਜ਼ਿੰਦਗੀ ਦੀ ਇਸ ਨੀਰਸ ਸ਼ੁਰੂਆਤ ਤੋਂ ਡਰ ਗਈ ਸੀ। ਕੀ ਜੀਜਾ ਜੀ ਦੀ ਜ਼ਿੰਦਗੀ ਵਿੱਚ ਕੋਈ ਕੁੜੀ ਸੀ? ਨੀਰਾ ਨੇ ਪੁੱਛਿਆ। ਹਾਂ, ਇੱਕ, ਦੋ, ਤਿੰਨ ਨਹੀਂ, ਸਗੋਂ ਉਹ ਅੱਠ ਸਾਲਾਂ ਤੋਂ ਉਹਨਾਂ ਦੇ ਸੰਪਰਕ ਵਿੱਚ ਸੀ।
ਉਹ ਉਹਨਾਂ ਦੇ ਹੋਸਟਲ ਦੇ ਨੇੜੇ ਕੁੜੀਆਂ ਵਾਲੇ ਹੋਸਟਲ ਵਿੱਚ ਰਹਿੰਦੀ ਸੀ, ਪਰ ਉਸਦੇ ਮਾਪਿਆਂ ਨੇ ਇੱਕ ਮੁਸਲਿਮ ਕੁੜੀ ਨਾਲ ਵਿਆਹ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਪਰ ਇਹ ਗੱਲ ਇੰਨੀ ਗੰਭੀਰ ਤਾਂ ਨਹੀਂ ਸੀ। ਜੀਜਾ ਜੀ ਨੇ ਤੁਹਾਨੂੰ ਹਰ ਤਰ੍ਹਾਂ ਦੀ ਆਜ਼ਾਦੀ ਦਿੱਤੀ ਅਤੇ ਆਪਣੇ ਘਰ ਦੀ ਸੱਤਾ ਤੁਹਾਡੇ ਹਵਾਲੇ ਕਰ ਦਿੱਤੀ। ਤੁਸੀਂ ਕਿਵੇਂ ਜਾਣਦੇ ਹੋ ਕਿ ਇਹ ਇੱਕ ਔਰਤ ਲਈ ਕਿੰਨੀ ਵੱਡੀ ਗੱਲ ਸੀ, ਉਹ ਵੀ ਇੱਕ ਕੁੜੀ ਲਈ ਜੋ ਹਲਕੀ ਜਿਹੀ ਫਲਰਟ ਕਰਨ ਵਿੱਚ ਵੀ ਵਿਸ਼ਵਾਸ ਨਹੀਂ ਰੱਖਦੀ ਸੀ। ਮੈਂ ਪੂਰੀ ਸ਼ਰਧਾ ਨਾਲ ਵਿਆਹ ਦੀ ਉਡੀਕ ਕੀਤੀ ਤਾਂ ਜੋ ਮੈਂ ਆਪਣਾ ਸਰੀਰ ਅਤੇ ਆਤਮਾ ਸਿਰਫ ਇੱਕ ਵਿਅਕਤੀ ਨੂੰ ਦੇ ਸਕਾਂ। ਵਿਆਹ ਤੋਂ ਪਹਿਲਾਂ ਮੈਂ ਆਪਣੀਆਂ ਕੋਰਸ ਦੀਆਂ ਕਿਤਾਬਾਂ ਵਿੱਚ ਲੁਕ ਛਿਪ ਕੇ ਪੜ੍ਹੀਆਂ ਕਾਮੁਕ ਕਿਤਾਬਾਂ ਵਰਗੀ ਕੋਈ ਚੀਜ਼ ਨਹੀਂ ਕੀਤੀ ਸੀ। ਪਹਿਲਾਂ ਹੀ ਪਲਾਨ ਕੀਤੇ ਅਨੁਸਾਰ ਅਸੀਂ ਰੇਲ ਗੱਡੀ ਤੋਂ ਉਤਰ ਗਏ ਤੇ ਮਸੂਰੀ ਲਈ ਟੈਕਸੀ ਫੜ ਲਈ। ਮੈਂ ਪਿਛਲੀ ਸੀਟ ਤੇ ਬੈਠ ਗਈ। ਡਰਾਈਵਰ ਕਿਸੇ ਕੰਮ ਲਈ ਗਿਆ ਹੋਇਆ ਸੀ। ਮੇਰਾ ਪਤੀ ਟੈਕਸੀ ਦੇ ਦੂਜੇ ਪਾਸੇ ਮੂੰਹ ਮੋੜ ਕੇ ਅਤੇ ਹੱਥ ਪਿੱਠ ਪਿੱਛੇ ਬੰਨ੍ਹ ਕੇ ਖੜ੍ਹੇ ਸਨ। ਉਹਨਾਂ ਦੀ ਟੈਕਸੀ ਤੋਂ ਥੋੜ੍ਹੀ ਦੂਰੀ ਤੇ ਇੱਕ ਟੈਕਸੀ ਖੜ੍ਹੀ ਸੀ। ਉੱਥੇ ਇੱਕ ਨਵੀਂ ਦੁਲਹਨ ਬੈਠੀ ਸੀ। ਉਸ ਦਾ ਲਾੜਾ ਝੁਕਦਾ ਹੋਇਆ ਉਸ ਦੇ ਕੰਨਾਂ ਵਿੱਚ ਹਰ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਸੀ। ਫਿਰ ਉਸਨੇ ਟੈਕਸੀ ਦੀ ਖਿੜਕੀ ਨਾਲ ਝੁਕਦੇ ਹੋਏ ਦੁਲਹਨ ਦੇ ਬੁੱਲ੍ਹ ਆਪਣੇ ਬੁੱਲ੍ਹਾਂ ਵਿੱਚ ਲੈ ਲਏ। ਦੁਲਹਨ ਸ਼ਰਮਿੰਦਾ ਹੋ ਗਈ ਅਤੇ ਜਲਦੀ ਨਾਲ ਆਪਣੇ ਆਪ ਨੂੰ ਛੁਡਾ ਕੇ ਸੀਟ ਦੇ ਦੂਜੇ ਪਾਸੇ ਚਲੀ ਗਈ। ਉਸ ਦਾ ਚਿਹਰਾ ਸ਼ਰਮ ਨਾਲ ਗੁਲਾਬੀ ਹੋ ਗਿਆ ਸੀ। ਇਹ ਘਟਨਾ ਦੇਖ ਕੇ ਮੇਰਾ ਖੂਨ ਵੀ ਦੌੜਨ ਲੱਗ ਪਿਆ, ਪਰ ਚੌਹਾਨ ਸਾਹਿਬ ਟੈਕਸੀ ਤੋਂ ਮੂੰਹ ਮੋੜ ਕੇ ਖੜ੍ਹੇ ਸਨ। ਉਸ ਦੀ ਉਦਾਸੀਨਤਾ ਅਤੇ ਉਸ ਦੀ ਸਿੱਧੀ ਪਿੱਠ ਦੇਖ ਕੇ ਮੇਰੇ ਮਨ ਵਿੱਚ ਇੱਕ ਸ਼ੱਕ ਪੈਦਾ ਹੋਇਆ ਕਿ ਸ਼ਾਇਦ ਉਹ ਕਿਸੇ ਹੋਰ ਨਾਲ ਜੁੜਿਆ ਹੋਇਆ ਹੈ। ਉਹ ਆਪਣੀ ਗੱਲ ਅੱਗੇ ਵਧਾਉਂਦੀ ਹੈ, ਕੀ ਤੁਹਾਨੂੰ ਪਤਾ ਹੈ, ਆਪਣੇ ਹਨੀਮੂਨ ਟ੍ਰਿਪ ਦੌਰਾਨ ਚੌਹਾਨ ਸਾਹਿਬ ਹਰ ਰਾਤ ਇੱਕ ਫਿਲਮ ਸ਼ੋਅ ਵਿੱਚ ਜਾਂਦੇ ਸਨ ਜਾਂ ਮੇਰੇ ਨਾਲ ਮਾਲ ਰੋਡ ਤੇ ਘੁੰਮਦੇ ਸਨ ਜਾਂ ਇੱਕ ਓਪਨ ਥੀਏਟਰ ਵਿੱਚ ਜਾਂਦੇ ਸਨ ਅਤੇ ਮੈਨੂੰ ਦੇਰ ਰਾਤ ਤੱਕ ਬਿਠਾ ਰੱਖਦੇ ਸਨ। ਉਹ ਕਦੇ ਵੀ ਆਪਣੇ ਹੋਟਲ ਜਾਣ ਦੀ ਜਲਦੀ ਵਿੱਚ ਨਹੀਂ ਹੁੰਦੇ ਸਨ। ਤ੍ਰਿਸ਼ਨਾ ਜੀ, ਪਲੀਜ਼ ਬੱਸ ਵੀ ਕਰੋ। ਨੀਰਾ ਨੂੰ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਨਹੀਂ, ਅੱਜ ਤੁਸੀਂ ਮੈਨੂੰ ਬੋਲਣ ਦਿਓ। ਨੀਰਾ ਸਮਝ ਗਈ ਸੀ ਕਿ ਉਸਦੇ ਰੋਕਣ ਦੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਹ ਨਹੀਂ ਰੁਕੇਗੀ। ਇਸ ਲਈ ਉਸਨੇ ਪੁੱਛਿਆ, ਤੁਹਾਨੂੰ ਉਹਨਾਂ ਦੇ ਰਿਸ਼ਤੇ ਬਾਰੇ ਕਿਵੇਂ ਪਤਾ ਲੱਗਾ? ਉੱਥੇ ਮਸੂਰੀ ਵਿੱਚ ਉਹ ਆਪਣੀ ਨਵੀਂ ਪਤਨੀ ਨੂੰ ਘੁਮਾ ਫਿਰਾ ਕੇ ਕਹਿਣ ਲੱਗਾ ਕਿ ਜੇ ਮੇਰੀ ਜ਼ਿੰਦਗੀ ਵਿੱਚ ਕੋਈ ਹੋਰ ਕੁੜੀ ਹੁੰਦੀ ਤਾਂ ਤੈਨੂੰ ਕਿਵੇਂ ਲੱਗਦਾ? ਮੈਂ ਵੀ ਇਹ ਕਹਿੰਦੀ ਰਹੀ ਕਿ ਜਾਂ ਤਾਂ ਮੈਂ ਆਪਣੀ ਜਾਨ ਦੇ ਦਿਆਂਗੀ ਜਾਂ ਉਸ ਦੀ ਜਾਨ ਲੈ ਲਵਾਂਗੀ। ਮੈਨੂੰ ਉਦੋਂ ਇਹ ਮਜ਼ਾਕ ਲੱਗ ਰਿਹਾ ਸੀ ਕਿ ਜੀਜਾ ਜੀ ਨੇ ਮਸੂਰੀ ਵਿੱਚ ਹੀ ਆਪਣੇ ਰਿਸ਼ਤੇ ਨੂੰ ਸਵੀਕਾਰ ਕਰ ਲਿਆ ਸੀ। ਨੀਰਾ ਦਾ ਦਿਲ ਡਰ ਨਾਲ ਧੜਕਣ ਲੱਗਾ। ਜੇ ਅਜਿਹਾ ਹੁੰਦਾ ਤਾਂ ਇਸ ਤਰ੍ਹਾਂ ਇੱਕ ਨਵੀਂ ਵਿਆਹੀ ਦੁਲਹਨ ਦੀਆਂ ਨਰਮ ਪੱਤੀਆਂ ਕੁਚਲੀਆਂ ਜਾਂਦੀਆਂ। ਹਾਂ, ਉਸਨੇ ਮੈਨੂੰ ਇਹ ਸਭ ਇੱਕ ਰੈਸਟੋਰੈਂਟ ਵਿੱਚ ਦੱਸਿਆ ਸੀ। ਲੱਸੀ ਦਾ ਗਲਾਸ ਮੇਰੇ ਮੂੰਹ ਨੂੰ ਛੂਹ ਗਿਆ ਸੀ, ਪਰ ਲੱਸੀ ਮੇਰੇ ਗਲੇ ਵਿੱਚ ਫਸ ਗਈ। ਮੈਂ ਸੁੰਨ ਹੋ ਗਈ ਸੀ। ਸਾਡਾ ਰਿਸ਼ਤਾ ਬਣਨ ਤੋਂ ਪਹਿਲਾਂ ਹੀ ਅਸੀਂ ਸੁੰਨ ਹੋ ਗਏ ਸੀ।
ਮੈਂ ਸਾਰੀ ਰਾਤ ਹੋਟਲ ਦੇ ਬਿਸਤਰੇ ਤੇ ਰੋਂਦੀ ਰਹੀ ਅਤੇ ਉਹ ਸਮਝਾਉਂਦਾ ਰਿਹਾ, ਦੇਖੋ, ਮੈਂ ਆਪਣੀ ਜ਼ਿੰਦਗੀ ਇਮਾਨਦਾਰੀ ਨਾਲ ਸ਼ੁਰੂ ਕਰਨਾ ਚਾਹੁੰਦਾ। ਪਰ ਮੈਂ ਤਰਸਦੀ ਰਹੀ, ਕਾਸ਼ ਉਹ ਇਸ ਤੱਥ ਨੂੰ ਛੁਪਾਉਂਦਾ ਅਤੇ ਮੇਰੇ ਨਾਲ ਥੋੜ੍ਹਾ ਉਤਸ਼ਾਹਿਤ ਹੋਣ ਦਾ ਦਿਖਾਵਾ ਕਰਦਾ। ਮੇਰੇ ਲਈ ਮਸੂਰੀ ਵਿੱਚ ਇੱਕ ਦਿਨ ਵੀ ਰਹਿਣਾ ਮੁਸ਼ਕਿਲ ਹੁੰਦਾ ਜਾ ਰਿਹਾ ਸੀ। ਮੈਂ ਆਪਣਿਆਂ ਵਿੱਚ ਪਹੁੰਚਣ ਤੋਂ ਬਾਅਦ ਰੋਣਾ ਚਾਹੁੰਦੀ ਸੀ। ਅਸੀਂ ਹਵਾਈ ਜਹਾਜ਼ ਰਾਹੀਂ ਵਾਪਸ ਆਏ ਸੀ। ਮੈਨੂੰ ਅਜੇ ਵੀ ਯਾਦ ਹੈ ਕਿ ਤੁਸੀਂ ਸਾਰੇ ਏਅਰ ਡਰੌਪ ਤੇ ਖੜ੍ਹੇ ਸੀ। ਉਸ ਦੇ ਆਉਣ ਤੇ ਫੁੱਲਾਂ ਦੇ ਗੁੱਛੇ ਫੜੀ ਖੜ੍ਹੇ ਹੋਏ ਸੀ, ਪਰ ਤੂੰ ਤਾਂ ਬਹੁਤ ਖੁਸ਼ ਸੀ ਅਤੇ ਇੱਧਰ-ਉੱਧਰ ਛਾਲਾਂ ਮਾਰ ਰਹੀ ਸੀ। ਇੱਕ ਆਦਮੀ ਜੋ ਇੱਕ ਔਰਤ ਨਾਲ ਇੰਨਾ ਡੂੰਘਾ ਜੁੜਿਆ ਹੋਇਆ ਹੋਵੇ, ਉਸ ਨਾਲ ਰਹਿਣਾ ਜਾਂ ਨਾ ਰਹਿਣਾ ਇੱਕ ਬਰਾਬਰ ਹੈ। ਮੈਂ ਉਹਨਾਂ ਨੂੰ ਕਿਹਾ, ਹੁਣ ਇਸ ਤੋਂ ਬਾਅਦ ਤੁਸੀਂ ਡਬਲ ਗੇਮ ਨਹੀਂ ਖੇਡ ਸਕਦੇ। ਜੇ ਤੁਸੀਂ ਇਹ ਕਰਨਾ ਚਾਹੁੰਦੇ ਹੋ ਤਾਂ ਹੁਣੇ ਤਲਾਕ ਲੈ ਲਓ। ਮੈਂ ਬੀਐਡ ਕਰਨ ਦੇ ਬਹਾਨੇ ਆਪਣੀ ਮਾਂ ਦੇ ਘਰ ਇੱਕ ਸਾਲ ਤੱਕ ਰਹਿ ਲਵਾਂਗੀ। ਤੇ ਉਹ ਅੱਗੋਂ ਬੋਲੇ, ਜੇ ਮੈਂ ਤਲਾਕ ਹੀ ਲੈਣਾ ਹੁੰਦਾ ਤਾਂ ਮੈਂ ਤੇਰੇ ਨਾਲ ਵਿਆਹ ਕਿਉਂ ਕਰਦਾ? ਉਸਨੇ ਨੀਰਾ ਨੂੰ ਕਿਹਾ, ਤੈਨੂੰ ਪਤਾ ਹੈ ਕਿ ਮੈਂ ਬੀਐਡ ਕਿਉਂ ਕੀਤੀ ਸੀ? ਤਾਂ ਜੋ ਚੌਹਾਨ ਸਾਹਿਬ ਨੇ ਮੰਗ ਕੀਤੀ ਸੀ ਕਿ ਮੈਂ ਉਸ ਤੋਂ ਦੂਰ ਰਹਾਂ ਅਤੇ ਉਹਨਾਂ ਨੂੰ ਵੱਖ ਹੋਣ ਲਈ ਸਮਾਂ ਦੇਵਾਂ। ਉਹ ਦੋਵੇਂ ਰਿਸ਼ਤਿਆਂ ਨੂੰ ਬਹੁਤ ਹੀ ਹੁਸ਼ਿਆਰੀ ਨਾਲ ਸੰਭਾਲ ਰਿਹਾ ਸੀ। ਉਹ ਆਪਣੀ ਪਿਆਰੀ ਦੇ ਹੰਝੂ ਪੂੰਝਦਾ ਰਿਹਾ। ਮੈਂ ਤੁਹਾਨੂੰ ਲੋਕਾਂ ਨੂੰ ਸਮਝਾਉਂਦੀ ਰਹੀ ਕਿ ਮੈਂ ਬੀਐਡ ਤਾਂ ਕਰ ਰਹੀ ਹਾਂ ਤਾਂ ਜੋ ਜੇਕਰ ਮੈਨੂੰ ਕਦੇ ਲੋੜ ਮਹਿਸੂਸ ਹੋਈ ਤਾਂ ਮੈਂ ਨੌਕਰੀ ਕਰ ਸਕਾਂ। ਪਰ ਤੁਸੀਂ ਜੀਜਾ ਜੀ ਨੂੰ ਇੰਨੀ ਆਜ਼ਾਦੀ ਕਿਵੇਂ ਦੇ ਸਕਦੇ ਹੋ? ਕੀ ਤੁਹਾਨੂੰ ਈਰਖਾ ਨਹੀਂ ਹੁੰਦੀ ਸੀ? ਜਿਸ ਲਈ ਮੇਰੇ ਦਿਲ ਵਿੱਚ ਕਦੇ ਪਿਆਰ ਨਹੀਂ ਪੁੰਗਰਿਆ, ਮੈਨੂੰ ਉਸ ਵਿਅਕਤੀ ਦੇ ਵਿਵਹਾਰ ਤੋਂ ਕਿਉਂ ਈਰਖਾ ਹੋਵੇ ਜੋ ਕਦੇ ਮੇਰਾ ਨਹੀਂ ਸੀ? ਤੁਸੀਂ ਵੱਖਰੇ ਵੀ ਹੋ ਸਕਦੇ ਸੀ। ਇੱਕ ਮੱਧ ਵਰਗੀ ਪਰਿਵਾਰ ਦੀਆਂ ਤਿੰਨ ਕੁੜੀਆਂ ਵਿੱਚੋਂ ਵੱਡੀ ਧੀ, ਜਿਸ ਕੋਲ ਨੌਕਰੀ ਵੀ ਨਹੀਂ ਸੀ, ਜੇ ਉਹ ਵੱਖ ਹੋ ਜਾਂਦੀ ਤਾਂ ਉਹ ਕਿੱਥੇ ਜਾਂਦੀ? ਉਹ ਆਪਣੀ ਜ਼ਿੰਦਗੀ ਨੂੰ ਘਸੀਟਣ ਤੋਂ ਇਲਾਵਾ ਹੋਰ ਕੀ ਕਰ ਸਕਦੀ ਹੈ? ਕੀ ਜੀਜਾ ਜੀ ਉਸ ਤੋਂ ਵੱਖ ਹੋਣ ਤੋਂ ਬਾਅਦ ਤੁਹਾਡੇ ਪ੍ਰਤੀ ਵਫਾਦਾਰ ਰਹੇ? ਦਿਲ ਤੋਂ ਬਿਨਾਂ ਆਦਮੀ ਦੀ ਵਫਾਦਾਰੀ ਕੀ ਹੁੰਦੀ ਹੈ ਅਤੇ ਬੇਵਫਾਈ ਕੀ ਹੁੰਦੀ ਹੈ? ਉਹ ਆਦਮੀ ਜੋ ਸਾਰੀ ਦੁਨੀਆ ਅਤੇ ਆਪਣੇ ਪਰਿਵਾਰ ਦੇ ਸਾਹਮਣੇ ਸ਼ਿਸ਼ਟਾਚਾਰ ਦਾ ਮੁਖੌਟਾ ਪਹਿਨਦਾ ਹੈ, ਜਦੋਂ ਮੈਂ ਇਕੱਲੀ ਹੁੰਦੀ ਸੀ ਤਾਂ ਮੇਰੇ ਨਾਲ ਦੁਸ਼ਮਣ ਵਰਗਾ ਵਿਵਹਾਰ ਕਰਦਾ ਸੀ। ਉਸਨੇ ਕਦੇ ਵੀ ਮੇਰਾ ਅਪਮਾਨ ਕਰਨ ਦਾ ਮੌਕਾ ਨਹੀਂ ਗੁਆਇਆ। ਉਸਨੇ ਸੋਚਿਆ ਕਿ ਕਿਉਂਕਿ ਮੈਂ ਇੱਕ ਗਰੀਬ ਪਰਿਵਾਰ ਦੀ ਕੁੜੀ ਹਾਂ, ਇਸ ਲਈ ਉਹ ਆਪਣੀ ਮਰਜ਼ੀ ਅਨੁਸਾਰ ਮੈਨੂੰ ਦਬਾ ਦੇਵੇਗਾ। ਮੇਰੇ ਮਾਤਾ-ਪਿਤਾ ਵੀ ਖੁਸ਼ ਹੋਣਗੇ ਅਤੇ ਉਹਨਾਂ ਦਾ ਪ੍ਰੇਮ ਸੰਬੰਧ ਵੀ ਵਧੀਆ ਢੰਗ ਨਾਲ ਚਾਲੂ ਚੱਲੇਗਾ। ਪਰ ਮੈਂ ਉਸ ਦਾ ਸੁਪਨਾ ਤਬਾਹ ਕਰ ਦਿੱਤਾ ਸੀ। ਦੀਦੀ, ਬਸ ਵੀ ਕਰੋ। ਤ੍ਰਿਸ਼ਨਾ ਪੂਰੀ ਤਰ੍ਹਾਂ ਭਟਕ ਗਈ ਸੀ। ਮੈਂ ਅੱਜ ਤੱਕ ਚੌਹਾਨ ਸਾਹਿਬ ਦੀਆਂ ਅੱਖਾਂ ਵਿੱਚ ਕਦੇ ਵੀ ਕੋਈ ਰੋਮਾਂਟਿਕ ਸ਼ਰਾਰਤ ਨਹੀਂ ਦੇਖੀ ਸੀ।
ਮੈਂ ਕੋਈ ਵੀ ਰੰਗ ਪਹਿਨਦੀ, ਕੋਈ ਵੀ ਪਹਿਰਾਵਾ ਪਹਿਨਦੀ, ਪਰ ਉਹਨਾਂ ਦੀਆਂ ਚਪਟੀਆਂ ਅੱਖਾਂ ਮੇਰੇ ਲਈ ਕੋਈ ਰੰਗ ਨਹੀਂ ਦਿਖਾਉਂਦੀਆਂ ਸਨ। ਮੈਂ ਇਸ ਮਾਰੂਥਲ ਨੂੰ ਸਹਿ ਰਹੀ ਸੀ। ਅਜਿਹਾ ਨਹੀਂ ਸੀ ਕਿ ਚੌਹਾਨ ਸਾਹਿਬ ਇੱਕ ਸੁਸਤ ਅਤੇ ਭਾਵੁਕ ਵਿਅਕਤੀ ਸਨ, ਪਰ ਜਿਵੇਂ ਹੀ ਮੇਰੀ ਕੁੱਖ ਵਿੱਚ ਵਿਵੇਕ ਆਇਆ, ਇੰਜ ਲੱਗਦਾ ਸੀ ਜਿਵੇਂ ਮਾਰੂਥਲ ਵਿੱਚ ਵੀ ਚੇਤਨਾ ਉੱਠਣ ਲੱਗ ਪਈ ਹੋਵੇ। ਹਰ ਰੋਜ਼ ਉਹ ਖੁਦ ਫਰਿੱਜ ਖੋਲ੍ਹਦੇ ਸਨ ਅਤੇ ਜਾਂਚ ਕਰਦੇ ਸਨ ਕਿ ਫਰਿੱਜ ਵਿੱਚ ਦੁੱਧ, ਪਨੀਰ, ਮੱਖਣ, ਫਲ ਸਹੀ ਮਾਤਰਾ ਵਿੱਚ ਹਨ ਜਾਂ ਨਹੀਂ। ਇੱਕ ਦਿਨ ਮੈਂ ਬਿਸਤਰੇ 'ਤੇ ਲੇਟ ਕੇ ਬੱਚਿਆਂ ਦੀ ਦੇਖਭਾਲ ਬਾਰੇ ਇੱਕ ਕਿਤਾਬ ਪੜ੍ਹ ਰਹੀ ਸੀ। ਚੌਹਾਨ ਸਾਹਿਬ ਨੇੜੇ ਹੀ ਕੁਰਸੀ 'ਤੇ ਬੈਠੇ ਅਖਬਾਰ ਪੜ੍ਹ ਰਹੇ ਸਨ। ਅਚਾਨਕ ਰੇਡੀਓ 'ਤੇ ਗਾਣੇ ਦੀ ਇੱਕ ਲਾਈਨ ਵੱਜਣ ਲੱਗੀ। ਸਾਡੇ ਬਚਪਨ ਦਾ ਥੋੜ੍ਹਾ ਜਿਹਾ ਹਿੱਸਾ, ਤੁਹਾਡਾ ਬਚਪਨ ਦਾ ਥੋੜ੍ਹਾ ਜਿਹਾ ਹਿੱਸਾ ਫਿਰ ਵਾਪਸ ਆਵੇਗਾ। ਇਹਨਾਂ ਸਤਰਾਂ ਨੇ ਚੌਹਾਨ ਸਾਹਿਬ ਦੇ ਹਰ ਵਾਲ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਉਸਨੇ ਅਖਬਾਰ ਮੇਜ਼ 'ਤੇ ਰੱਖਿਆ ਅਤੇ ਖੁਸ਼ੀ ਨਾਲ ਭਰ ਕੇ ਆਪਣੀ ਸੀਟ ਤੋਂ ਉੱਠਿਆ ਅਤੇ ਉਸਦੇ ਫੁੱਲੇ ਹੋਏ ਢਿੱਡ ਨੂੰ ਪਿਆਰ ਕਰਨ ਲੱਗਾ। ਆਪਣੇ ਕੰਨ ਉਸ 'ਤੇ ਰੱਖ ਕੇ ਉਸਦੀ ਕੁੱਖ ਵਿੱਚ ਪਲ ਰਹੇ ਆਪਣੇ ਬੱਚੇ ਦੇ ਦਿਲ ਦੀ ਧੜਕਣ ਗਿਣਨ ਲੱਗਾ ਅਤੇ ਇੱਕ ਸ਼ਰਾਰਤੀ ਮੁਸਕਰਾਹਟ ਨਾਲ ਮੇਰੇ ਵੱਲ ਦੇਖਣ ਲੱਗਾ। ਜਦੋਂ ਉਸਨੇ ਪਹਿਲੀ ਵਾਰ ਆਪਣੇ ਹਿੱਸੇ ਦੀ ਮੌਜੂਦਗੀ ਮੇਰੇ ਪੇਟ 'ਤੇ ਮਹਿਸੂਸ ਕੀਤੀ, ਮੈਂ ਉਸਦੇ ਚਿਹਰੇ 'ਤੇ ਇੱਕ ਸ਼ਰਾਰਤੀ ਮੁਸਕਰਾਹਟ ਦੇਖੀ, ਪਰ ਮੈਨੂੰ ਈਰਖਾ ਹੋਈ। ਗੁੱਸੇ ਵਿੱਚ ਮੈਂ ਉਸ ਨੂੰ ਦੂਰ ਧੱਕ ਦਿੱਤਾ। ਮੈਂ ਬੋਲੀ, ਇਹ ਉਤਸ਼ਾਹ, ਇਹ ਮੁਸਕਰਾਹਟ ਮੇਰੇ ਲਈ ਪਹਿਲਾਂ ਕਦੇ ਕਿਉਂ ਨਹੀਂ ਆਈ? ਪਰ ਉਹ ਤੁਹਾਡੇ ਬੱਚੇ ਦਾ ਪਿਤਾ ਬਣਨ ਵਾਲਾ ਸੀ। ਉਸ ਨਾਲ ਕੀ ਹੁੰਦਾ ਹੈ? ਉਹ ਮੇਰੀ ਅੰਦਰਲੀ ਔਰਤ ਲਈ ਮਤਰੇਇਆਂ ਵਾਂਗ ਸੀ। ਉਸ ਦੀ ਆਵਾਜ਼ ਵਿੱਚ ਕਰਾਹਟ ਸੀ। ਤ੍ਰਿਸ਼ਨਾ ਦੀਦੀ, ਬਸ, ਬਸ ਕਿਵੇਂ ਕਰਾਂ? ਪਲੀਜ਼ ਅੱਜ ਮੈਨੂੰ ਨਾ ਰੋਕ। ਸਾਲਾਂ ਤੋਂ ਉਸਨੇ ਪੈਸਾ ਕਮਾਇਆ ਹੈ ਅਤੇ ਬਿਨਾਂ ਕਿਸੇ ਲਗਾਵ ਦੇ ਮੈਨੂੰ ਸੌਂਪ ਦਿੱਤਾ ਹੈ। ਸਾਲਾਂ ਤੋਂ ਮੈਂ ਬਿਨਾਂ ਕਿਸੇ ਲਗਾਵ ਦੇ ਘਰ ਚਲਾਇਆ ਹੈ। ਅਸੀਂ ਦੋਵਾਂ ਨੇ ਆਪਣੀ ਦੁਨੀਆ ਅਤੇ ਆਪਣੇ ਰਿਸ਼ਤਿਆਂ ਵਿੱਚ ਬਹੁਤ ਵਧੀਆ ਭੂਮਿਕਾ ਨਿਭਾਈ ਹੈ। ਅਸੀਂ ਆਪਣੇ ਸਰੀਰ ਦੀਆਂ ਮੰਗਾਂ ਦਾ ਵੀ ਆਨੰਦ ਮਾਣਿਆ। ਤਾਂ ਕਮੀ ਕੀ ਰਹਿ ਗਈ ਸੀ? ਤੁਸੀਂ ਇਹ ਨਹੀਂ ਸਮਝ ਸਕਦੇ। ਕੋਈ ਵੀ ਮੇਰਾ ਦਰਦ ਨਹੀਂ ਸਮਝ ਸਕਦਾ। ਜਿਵੇਂ ਹੀ ਸਾਡੀਆਂ ਮੰਗਾਂ ਪੂਰੀਆਂ ਹੁੰਦੀਆਂ ਹਨ, ਅਸੀਂ ਤੁਰੰਤ ਉਹੀ ਬਣ ਜਾਂਦੇ ਹਾਂ। ਇੱਕ ਆਦਮੀ ਜੋ ਆਪਣੀ ਪਿਆਰੀ ਨੂੰ ਪ੍ਰਾਪਤ ਨਹੀਂ ਕਰ ਸਕਿਆ ਅਤੇ ਇੱਕ ਔਰਤ ਕਦੇ ਵੀ ਕਿਸੇ ਹੋਰ ਔਰਤ ਦੇ ਬਚੇ ਹੋਏ ਹਿੱਸੇ ਨੂੰ ਆਪਣਾ ਨਹੀਂ ਮੰਨ ਸਕਦੀ। ਨੀਰਾ ਇਹ ਸਭ ਸੁਣ ਕੇ ਹੈਰਾਨ ਰਹਿ ਗਈ। ਤ੍ਰਿਸ਼ਨਾ ਜੀ, ਤੁਸੀਂ ਦੋਵਾਂ ਨੇ ਦੁਨੀਆ ਦੇ ਸਾਹਮਣੇ ਪਤੀ-ਪਤਨੀ ਵਜੋਂ ਬਹੁਤ ਵਧੀਆ ਕੰਮ ਕੀਤਾ। ਅਸੀਂ ਸੱਚਮੁੱਚ ਪਤੀ-ਪਤਨੀ ਸੀ, ਪਰ ਅਸੀਂ ਕਦੇ ਵੀ ਪ੍ਰੇਮੀ ਨਹੀਂ ਬਣ ਸਕੇ। ਇਸ ਲਈ ਮੈਂ ਆਪਣੀ ਪੂਰੀ ਜ਼ਿੰਦਗੀ ਖਾਲੀਪਨ ਨਾਲ ਬਿਤਾਈ ਹੈ। ਉਹ ਆਪਣੇ ਕਾਰੋਬਾਰ ਦੇ ਬਹਾਨੇ ਮੇਰੇ ਤੋਂ ਦੂਰ ਭੱਜਦਾ ਰਿਹਾ ਅਤੇ ਮੈਂ ਸਮਾਂ ਪਾਸ ਕਰਨ ਲਈ ਇੱਕ ਇੰਟਰ ਕਾਲਜ ਵਿੱਚ ਨੌਕਰੀ ਵੀ ਕੀਤੀ। ਹਾਂ, ਸਾਡੀਆਂ ਨਜ਼ਰਾਂ ਵੀ ਤੁਹਾਡੇ 'ਤੇ ਟਿਕੀਆਂ ਹੋਈਆਂ ਸਨ। ਉਸਨੇ ਉਸ ਸੁੰਦਰਤਾ, ਉਸ ਹੋਂਦ ਦਾ ਅਪਮਾਨ ਕੀਤਾ ਹੈ। ਉਸਨੇ ਕਦੇ ਵੀ ਮੈਨੂੰ ਪਿਆਰ ਕਰਨ ਦਾ ਦਿਖਾਵਾ ਨਹੀਂ ਕੀਤਾ, ਨਹੀਂ ਤਾਂ ਮੈਂ ਉਸਦੀ ਸਹਾਇਤਾ ਨਾਲ ਆਪਣੀ ਜ਼ਿੰਦਗੀ ਜਿਉਂਦੀ।
ਤ੍ਰਿਸ਼ਨਾ ਜੋਸ਼ ਵਿੱਚ ਸਾਹ ਲੈਣ ਲੱਗੀ। ਉਸ ਦੇ ਸਰੀਰ ਤੇ ਨਰਮ ਮਾਸ ਦੀ ਪਰਤ ਵੀ ਕੰਬਣ ਲੱਗੀ। ਨੀਰਾ ਦੀਆਂ ਨਜ਼ਰਾਂ ਉਸ ਦੇ ਮੱਥੇ ਤੇ ਸੁਨਹਿਰੀ ਅਤੇ ਲਾਲ ਬਿੰਦੀ ਤੇ ਟਿਕ ਜਾਂਦੀਆਂ ਹਨ, ਜੋ ਹਨੇਰੇ ਵਿੱਚ ਵੀ ਚਮਕਦੀ ਹੈ। ਇਸ ਵੱਡੇ ਬੰਗਲੇ ਦੇ ਮਾਲਕ ਦੀ ਗੱਲ ਤੇ ਵਿਸ਼ਵਾਸ ਕਰਨਾ ਬਹੁਤ ਮੁਸ਼ਕਿਲ ਹੈ। ਉਸਨੇ ਹਮੇਸ਼ਾ ਆਪਣੇ ਜੀਜਾ ਜੀ ਨੂੰ ਵੀ ਚੰਗੇ ਢੰਗ ਨਾਲ ਵਿਵਹਾਰ ਕਰਦੇ ਦੇਖਿਆ ਸੀ। ਤ੍ਰਿਸ਼ਨਾ ਦੀਦੀ, ਜਦੋਂ ਸਾਡੇ ਕੋਲ ਸਭ ਕੁਝ ਹੁੰਦਾ ਹੈ ਤਾਂ ਅਸੀਂ ਉਦਾਸ ਹੋਣ ਲਈ ਕੋਈ ਕੋਨਾ ਲੱਭਦੇ ਹਾਂ ਅਤੇ ਕੋਈ ਬਹਾਨਾ ਬਣਾਉਂਦੇ ਹਾਂ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਮਨ ਘੜਤ ਬਹਾਨਾ ਹੈ? ਉਸ ਦੀ ਆਵਾਜ਼ ਹਨੇਰੇ ਨੂੰ ਵਿੰਨ੍ਹਦੀ ਹੈ। ਜਿਵੇਂ ਇੱਕ ਔਰਤ ਲਈ ਪਤਨੀ ਬਣਨਾ, ਮਾਂ ਬਣਨਾ ਸੰਪੂਰਨਤਾ ਹੈ, ਉਸੇ ਤਰ੍ਹਾਂ ਇੱਕ ਪ੍ਰੇਮੀ ਦੇ ਰੂਪ ਵਿੱਚ ਆਪਣੀ ਪੂਰੀ ਔਰਤ ਹੋਣ ਦਾ ਆਨੰਦ ਮਾਣਨਾ ਵੀ ਇੱਕ ਔਰਤ ਦੀ ਤੀਜੀ ਸੰਪੂਰਨਤਾ ਹੈ। ਪ੍ਰੇਮੀ ਉਸਦਾ ਪਤੀ ਵੀ ਹੋ ਸਕਦਾ ਹੈ। ਇੱਕ ਔਰਤ ਆਪਣੇ ਆਪ ਨੂੰ ਪਿਆਰ ਵਿੱਚ ਇੱਕ ਆਦਮੀ ਨਾਲ ਅਭੇਦ ਕਰ ਲੈਂਦੀ ਹੈ। ਮੇਰੀ ਖੁਸ਼ੀ ਕਦੇ ਵੀ ਮਨ ਦੀ ਖੁਸ਼ੀ ਨਹੀਂ ਬਣ ਸਕਦੀ। ਇਹ ਸਰੀਰ ਵਿੱਚੋਂ ਲੰਘਦੀ ਰੇਤ ਵਾਂਗ ਖਿਸਕਦੀ ਰਹੀ, ਪਰ ਮੈਂ ਕਦੇ ਵੀ ਅਜਿਹੇ ਪਤੀ ਪਤਨੀ ਨਹੀਂ ਦੇਖੇ ਜੋ ਇੱਕ ਦੂਜੇ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ, ਪੂਰੀ ਤਰ੍ਹਾਂ ਸੰਤੁਸ਼ਟ ਹੋਣ। ਤੁਸੀਂ ਸਹੀ ਹੋ, ਪਰ ਸਾਡੇ ਵਿਚਕਾਰ ਮੁੱਖ ਸੰਬੰਧ ਨਹੀਂ ਬਣ ਸਕਿਆ। ਬਾਕੀ ਚੀਜ਼ਾਂ ਸੈਕੰਡਰੀ ਹੋ ਗਈਆਂ ਹਨ। ਮੈਂ ਇੰਨਾ ਅਜੀਬ ਦਰਦ ਸਹਿ ਰਹੀ ਹਾਂ ਕਿ ਮੈਂ ਕਿਸੇ ਨੂੰ ਦੱਸ ਵੀ ਨਹੀਂ ਸਕਦੀ। ਮੇਰੀ ਸਾਰੀ ਜ਼ਿੰਦਗੀ ਦੁਨਿਆਵੀ ਕੰਮਾਂ ਨੂੰ ਪੂਰਾ ਕਰਨ ਵਿੱਚ ਹੀ ਬੀਤ ਗਈ ਹੈ। ਅੱਜ ਵੀ ਇਸ ਉਮਰ ਵਿੱਚ ਮੇਰੇ ਅੰਦਰ ਇੱਕ ਅਛੂਤ ਕੁਆਰੀ ਛੁਪੀ ਹੋਈ ਹੈ, ਜੋ ਉਸ ਪਿਆਰ ਲਈ ਤਰਸਦੀ ਹੈ ਜਿਸ ਨਾਲ ਕੋਈ ਵੀ ਮਰਦ ਪ੍ਰੇਮੀ ਔਰਤ ਦੇ ਸਰੀਰ ਨੂੰ ਗਲੇ ਲਗਾ ਲੈਂਦਾ ਹੈ, ਆਪਣੇ ਦਿਲ ਵਿੱਚ ਇੱਕ ਕੋਮਲ ਪਿਆਰ ਦੀ ਲਾਟ ਜਗਾਉਂਦਾ ਹੈ। ਸਬਰ ਦੇ ਸਾਰੇ ਬੰਨ੍ਹ ਤੋੜਦੇ ਹੋਏ ਉਹ ਰੋਣ ਲੱਗਦੀ ਹੈ। ਉਹ ਆਪਣੀਆਂ ਅੱਖਾਂ ਆਪ ਪੂੰਝਦੀ ਹੈ। ਲੋਕਾਂ ਵਿੱਚ, ਸਮਾਜ ਦੀ ਹਫੜਾ ਦਫੜੀ ਵਿੱਚ ਅਸੀਂ ਪਤੀ ਪਤਨੀ ਹਾਂ ਜਿਨ੍ਹਾਂ ਦੇ ਬੱਚੇ ਹਨ, ਪਰ ਜਦੋਂ ਸਮਾਜ ਦਾ ਕੋਈ ਸ਼ੋਰ ਨਹੀਂ ਹੁੰਦਾ, ਬੱਚੇ ਨਹੀਂ ਹੁੰਦੇ, ਸਾਡੇ ਵਿਚਕਾਰ ਕੋਈ ਸੈਕਸ ਨਹੀਂ ਹੁੰਦਾ, ਤਾਂ ਸਾਡੇ ਵਿਚਕਾਰ ਕੁਝ ਨਹੀਂ ਹੁੰਦਾ। ਅਸੀਂ ਬਹੁਤ ਅਜਨਬੀ ਬਣ ਜਾਂਦੇ ਹਾਂ। ਅਸੀਂ ਇਸ ਇਕੱਲਤਾ ਤੋਂ ਡਰ ਜਾਂਦੇ ਹਾਂ ਅਤੇ ਬਾਹਰ ਆਉਣ ਲਈ ਸੰਘਰਸ਼ ਕਰਨਾ ਸ਼ੁਰੂ ਕਰ ਦਿੰਦੇ ਹਾਂ। ਇਸੇ ਲਈ ਮੈਂ ਅੱਜ ਤੁਹਾਨੂੰ ਜ਼ਬਰਦਸਤੀ ਰੋਕਿਆ। ਕੀ ਤੁਸੀਂ ਨਹੀਂ ਦੇਖਿਆ? ਜਿਵੇਂ ਹੀ ਉਸ ਨੂੰ ਪਤਾ ਲੱਗਿਆ ਕਿ ਤੁਸੀਂ ਵੀ ਘਰ ਦੇ ਆਖਰੀ ਮਹਿਮਾਨ ਜਾ ਰਹੇ ਹੋ, ਉਸਨੇ ਆਪਣਾ ਸੂਟਕੇਸ ਚੁੱਕਿਆ ਤੇ ਪਹਿਲਾਂ ਹੀ ਕਾਰੋਬਾਰੀ ਦੌਰੇ ਲਈ ਰਵਾਨਾ ਹੋ ਗਿਆ। ਸਾਡੇ ਵਿਚਕਾਰ ਸਾਲਾਂ ਦੀ ਚੁੱਪ ਸਾਨੂੰ ਜ਼ਹਿਰ ਵਾਂਗ ਜਾਪਦੀ ਹੈ। ਫਿਰ ਤਾਂ ਤੁਹਾਡੇ ਅਨੁਸਾਰ ਇੱਕ ਪਤਨੀ ਵੀ ਮਤਰੇਈ ਹੋ ਸਕਦੀ ਹੈ? ਬਿਲਕੁਲ, ਮੈਂ ਵੀ ਉਸ ਨੂੰ ਪਤਨੀ ਵਰਗਾ ਕੁਦਰਤੀ ਪਿਆਰ ਨਹੀਂ ਦੇ ਸਕੀ। ਮੈਂ ਬਸ ਆਪਣਾ ਫਰਜ਼ ਨਿਭਾਉਂਦੀ ਰਹੀ ਹਾਂ। ਮੈਂ ਉਸ ਨੂੰ ਕਿਸੇ ਹੋਰ ਔਰਤ ਦੇ ਪਿਆਰ ਨਾਲ ਜ਼ਰੂਰ ਸੰਤੁਸ਼ਟ ਕੀਤਾ ਹੈ। ਫਿਰ ਵੀ ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰਵਾਇਆ ਅਤੇ ਆਪਣੇ ਪਰਿਵਾਰ ਨੂੰ ਇਸ ਦੇ ਅੰਤਮ ਪੜਾਅ ਤੇ ਪਹੁੰਚਾਇਆ।
ਹੁਣ ਤੁਸੀਂ ਸ਼ੁੱਧ ਭਾਰਤੀ ਜੋੜੇ ਦੇ ਪਖੰਡ ਨੂੰ ਸਮਝ ਸਕਦੇ ਹੋ। ਬੱਚਿਆਂ ਦੇ ਨਾਮ ਤੇ, ਸਮਾਜ ਦੇ ਨਾਮ ਤੇ ਉਹ ਖੁਦਕੁਸ਼ੀ ਕਰਕੇ ਜਿਉਂਦੇ ਹਨ, ਆਪਣੇ ਆਪ ਨੂੰ ਬਲੀ ਦਾ ਬੱਕਰਾ ਬਣਾਉਂਦੇ ਹਨ। ਨੀਰਾ ਨੂੰ ਲੱਗਦਾ ਹੈ ਕਿ ਤ੍ਰਿਸ਼ਨਾ ਦੀਦੀ ਇੱਕ ਬੁੱਢੀ ਵਾਂਗ ਬੋਲ ਰਹੀ ਹੈ। ਕੀ ਉਹਨਾਂ ਨੂੰ ਬਦਲੇ ਵਿੱਚ ਕੁਝ ਨਹੀਂ ਮਿਲਦਾ? ਬੱਚਿਆਂ ਦੀ ਖੁਸ਼ੀ, ਇੱਕ ਸਮਾਜਿਕ ਜੀਵ ਹੋਣ ਦੀ ਖੁਸ਼ੀ, ਇੱਕ ਪਰਿਵਾਰ ਦੀ ਆਤਮਾ ਦੀ ਸੁਰੱਖਿਆ। ਸਾਡਾ ਸਮਾਜ ਇਸ ਰੂਹਾਨੀ ਪਖੰਡ ਤੇ ਆਧਾਰਿਤ ਹੈ। ਨੀਰਾ ਬੋਲੀ, ਦੀਦੀ, ਸ਼ਾਇਦ ਤੁਸੀਂ ਸਹੀ ਹੋ। ਦੋਸਤੋ, ਤੁਸੀਂ ਸੁਣੀ ਕਹਾਣੀ ਮਤਰੇਆ ਪਤੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਕਹਾਣੀ ਦੇ ਨਾਲ।